ਹਾਂ ਰਜਿੰਦਰ ਜੀ ਨਾਲ, ਜੋ ਕਿ ਇਹਦੇ ਬਾਰੇ ਬਹੁਤ ਵਧੀਆ ਵਿਚਾਰ ਰੱਖਦੇ ਨੇ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਚਿੱਟਾ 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 ਕਰਤਾ ਪੰਜਾਬ ਨੂੰ, ਇੰਨਾ ਚਿੱਟਾ ਕਿਵੇਂ ਆ ਗਿਆ?
ਹਾਂਜੀ, ਇਹ ਜਿਹੜਾ ਇਹ ਇਹ ਹੈ ਨਾ ਜੀ ਚਿੱਟਾ, ਮਤਲਬ ਚਿੱਟੇ ਦਾ ਜਿਹੜਾ ਚੱਲ ਰਿਹਾ ਸਿਸਟਮ, ਇਹ ਇੱਕ ਏਲੀਅਨ ਹੈ।
ਜੀ।
ਏਲੀਅਨ ਨੂੰ ਆਪਾਂ ਤਾਂ ਇੱਕ ਫਰਿਸ਼ਤਾ ਮੰਨ ਕੇ ਭਾਲਦੇ ਹਾਂ, ਤੇ ਅਮਰੀਕਾ ਵਾਲੇ ਲੋਕ ਜਿਹੜੇ ਆਪਣੇ ਬੰਦੇ ਗਏ ਹੋਏ ਨੇ ਨਜਾਇਜ਼, ਉਹਨਾਂ ਨੂੰ ਏਲੀਅਨ ਕਹਿੰਦੇ ਆ।
ਜੀ ਜੀ। ਹਾਂ, ਓਕੇ।
ਕਹਿਣ ਤੋਂ ਭਾਵ ਇਹ ਹੈ ਵੀ ਸਾਡੀ ਸਮਝ ਦੇ ਵਿੱਚ ਫਰਕ ਹੈ। ਜਦੋਂ ਸਾਨੂੰ ਅਸਲੀ ਗੱਲ ਦੀ ਸਮਝ ਆ ਗਈ ਤਾਂ ਉਦੋਂ ਹੋ ਸਕਦਾ ਅਸੀਂ ਲੇਟ ਹੋ ਜਾਈਏ।
ਡਾਕਟਰ ਸਾਹਿਬ, ਮੈਨੂੰ ਨਾ ਇੱਕ ਹੈਰਾਨਗੀ ਹੁੰਦੀ ਹੈ, ਆਪਾਂ ਰੋਜ਼ ਅਸੀਂ ਖਬਰਾਂ ਕਰਦੇ ਹਾਂ ਵੀ ਜਿਹੜਾ ਚਿੱਟਾ ਫੜਿਆ ਜਾਂਦਾ ਉਹ ਕਹਿੰਦੇ ਪਾਕਿਸਤਾਨ ਤੋਂ ਆਉਂਦਾ, ਪਾਕਿਸਤਾਨ ਆਉਂਦਾ। ਪਾਕਿਸਤਾਨ ਕੀ ਇੰਨਾ ਅਮੀਰ ਹੈ, ਚਿੱਟਾ ਫ੍ਰੀ ਦੇ ਰਿਹਾ?
ਦੇਖੋ ਜੀ, ਚਿੱਟੇ ਦੀ ਕੀਮਤ ਇਹ ਪੰਜ ਕਰੋੜ ਰੁਪਈਆ ਪਰ ਕਿਲੋਗ੍ਰਾਮ ਦੱਸਦੇ ਆ।
ਜੀ।
ਅੱਜ ਮੈਂ ਸੁਣੀ ਜਾਂਦਾ ਸੀਗਾ, ਆਪਣੇ ਮਾਨਯੋਗ ਡੀਜੀਪੀ ਸਾਹਿਬ ਨੇ ਕਿਹਾ ਵੀ ਇੱਕ ਕੁਆਂਟਲ ਛਿਆਲੀ ਕਿਲੋ ਚਿੱਟਾ ਫੜ ਲਿਆ,
ਕਮਾਲ ਹੈ।
ਤੇ ਉਹਦੀ ਜਿਹੜੀ ਕੀਮਤ ਹੈ ਉਹ ਸੱਤ ਅਰਬ ਤੋਂ ਉੱਪਰ ਬਣਦੀ ਹੈ, ਸੱਤ ਅਰਬ ਤੀਹ ਕਰੋੜ ਰੁਪਈਆ ਬਣਦੀ ਹੈ, ਜਿਹੜੀ ਕਿ ਮਤਲਬ ਇਹ ਮੰਨੀਏ ਵੀ ਸੱਤ ਸੌ ਤੀਹ ਕਰੋੜ ਰੁਪਈਆ।
ਜੀ ਜੀ ਜੀ।
ਹਾਂ, ਬਜਟ ਦੇ ਵਿੱਚ ਅਸੀਂ ਗਿਆਰਾਂ ਸੌ ਕਰੋੜ ਰੁਪਏ ਦੀ ਸ਼ਰਾਬ ਵੇਚਦੇ ਹਾਂ। ਥਾਂ ਥਾਂ ਤੇ ਜੇ ਆਪਾਂ ਇੱਕ ਕਿਲੋਮੀਟਰ ਜਾਈਏ ਠੇਕਾ, ਇੱਕ ਕਿਲੋਮੀਟਰ ਕਿਸੇ ਪਾਸੇ ਜਾਈਏ ਠੇਕਾ, ਦੋ ਕਿਲੋਮੀਟਰ ਜਾਈਏ ਠੇਕਾ, ਤੇ ਮਤਲਬ ਉਹ ਗਿਆਰਾਂ ਹਜ਼ਾਰ ਕਰੋੜ ਦੀ ਵਿਕਦੀ ਹੈ।
ਜੀ
ਤੇ ਇਹ ਤਾਂ ਆਪਾਂ ਦੋ ਦਿਨ, ਦੋ ਮਹੀਨੇ, ਡੂਢ ਮਹੀਨੇ ਦੇ, ਇੱਕ ਮਹੀਨੇ ਦੇ ਵਿੱਚ ਹੀ ਮਤਲਬ ਸੱਤ ਅਰਬ ਸੱਤ ਸੌ ਤੀਹ ਕਰੋੜ ਰੁਪਏ ਦਾ ਚਿੱਟਾ ਫੜ ਲਿਆ।
ਜੀ ਜੀ ਜੀ।
ਇਹਦੇ ਵਿੱਚ ਕੋਈ, ਇਹਦੇ ਵਿੱਚ ਕੋਈ ਸਿਆਸੀ, ਇਹਦੇ ਵਿੱਚ ਕੋਈ ਆਰਥਿਕ, ਇਹਦੇ ਵਿੱਚ ਕੋਈ ਨਿੱਜੀ ਲਾਭ ਕੋਈ ਖੱਟ ਰਿਹਾ, ਸਮਝ ਨਹੀਂ ਆਉਂਦੀ, ਤੇ ਉਹ ਬੰਦਾ ਆਪਾਂ ਨੂੰ ਫੜਨਾ ਪਊਗਾ। ਉਹ ਅਸਲ ਚਿੱਟੇ ਦਾ ਸਮਗਲਰ ਉਹ ਹੈ ਜਿਹੜੇ ਆਪਾਂ ਨਾਂ ਲਈ ਜਾਂਦੇ ਨੇ ਇੱਧਰ ਉੱਧਰ, ਜੇ ਉਹ ਕੌਣ, ਉਹ ਮੇਰਾ ਖਿਆਲ ਹੈ ਵੀ ਉਹ ਉਸ ਚੀਜ਼ ਤੋਂ ਸਾਨੂੰ ਪਿੱਛਾ ਕਰਨਾ ਛੱਡ ਦੇਣਾ ਚਾਹੀਦਾ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਸੱਤ ਸੌ ਤੀਹ ਕਰੋੜ ਰੁਪਏ ਕੋਈ ਛੋਟੀ ਅਮਾਉਂਟ ਨਹੀਂ ਹੁੰਦੀ। ਜੇਕਰ ਪਹਿਲਾਂ ਇੱਥੋਂ ਪਾਕਿਸਤਾਨ ਨੂੰ ਗਈ ਹੋਏਗੀ ਤਾਂ ਹੀ ਪਾਕਿਸਤਾਨ ਨੇ, ਚਲੋ ਮੰਨ ਲੈਂਦੇ ਡੀਜੀ ਸਾਹਿਬ ਦੀ ਗੱਲ ਵੀ ਤਾਂ ਹੀ ਪਾਕਿਸਤਾਨ ਚਿੱਟਾ ਭੇਜਿਆ ਨਾ, ਪਰ ਜਿਵੇਂ ਤੁਸੀਂ ਇਹ ਵੀ ਗੱਲ ਵਧੀਆ ਕਹਿ ਰਹੇ ਹੋ ਕਿ ਕੋਈ ਤਾਂ ਵੱਡਾ ਮਗਰਮੱਛ ਹੈਗਾ ਨਾ, ਉਹਨੂੰ ਫੜਨਾ ਪਏਗਾ।
ਹਾਂਜੀ, ਇਹ ਦੇਖੋ, ਜੇ ਆਪਾਂ ਸ਼ਰਾਬ ਦੇ ਠੇਕੇ 'ਚ ਵੀ ਪਊਆ ਲੈਣ ਜਾਈਏ ਤਾਂ ਉਹ ਬੰਦਾ ਸੌ ਰੁਪਇਆ ਪਹਿਲਾਂ ਫੜਦਾ, ਪਊਆ ਬਾਅਦ 'ਚ ਦਿੰਦਾ।
ਜੀ ਜੀ। ਹਾਂਜੀ ਹਾਂ, ਸਹੀ ਗੱਲ ਹੈ।
ਤੇ ਫਿਰ ਇਹ ਮਤਲਬ ਪੰਜ ਕਰੋੜ ਰੁਪਏ ਦਾ ਚਿੱਟਾ ਤੇ ਸਾਨੂੰ ਕੋਈ ਪਹਿਲਾਂ ਕਿਵੇਂ ਦੇ ਦਿੰਦਾ ਤੇ ਬਾਅਦ ਦੇ ਵਿੱਚ ਵੀ ਤੂੰ ਸੇਲ ਕਰਕੇ ਬਾਅਦ 'ਚ ਸਾਨੂੰ ਦੇ ਦੀ, ਮਤਲਬ ਇਹਦੇ ਵਿੱਚੋਂ ਕੁਛ ਜਿਹੜੀ ਸ਼ੱਕ ਦੀ ਸੂਈ ਹੈ ਉਹ ਘੁੰਮਦੀ ਹੈ।
ਜੀ।
ਸਰ, ਅੱਗੇ ਗੱਲ ਇਹ ਹੈ ਵੀ ਜਿਹੜਾ ਨਸ਼ਾ, ਨਸ਼ਾ ਦੇਖੋ ਸੱਤਾ ਦਾ ਨਸ਼ਾ, ਪੈਸੇ ਦਾ ਨਸ਼ਾ, ਧਰਮ ਦਾ ਨਸ਼ਾ, ਸ਼ਰਾਬ ਦਾ ਨਸ਼ਾ, ਮਤਲਬ ਬਹੁਤ ਹੋਰ ਚੀਜ਼ਾਂ ਨੇ ਜਿਨ੍ਹਾਂ ਦਾ ਨਸ਼ਾ ਜ਼ਿਆਦਾ ਖਤਰਨਾਕ ਹੈ।
ਜੀ ਜੀ
ਉਹ ਸਭ ਤੋਂ ਵੱਧ ਧਰਮ ਦਾ ਨਸ਼ਾ ਹੁੰਦਾ। ਧਰਮ ਦੇ ਨਾਂ ਤੇ ਐ ਨਹੀਂ ਪਤਾ ਵੀ ਕਿੰਨੇ ਲੋਕ ਕਤਲ ਕਰਾ ਦਿੱਤੇ ਜਾਂਦੇ ਨੇ। ਤੁਹਾਨੂੰ ਮੈਂ ਦੱਸਦਾ, ਉੱਨੀ ਸੌ ਸੰਤਾਲੀ ਦੇ ਵਿੱਚ ਬਾਰਾਂ ਲੱਖ ਕਤਲ ਹੋਇਆ ਸੱਤਾ ਦੀ ਪ੍ਰਾਪਤੀ ਪਿੱਛੇ, ਜਿਹਦੇ ਜ਼ਿੰਮੇਵਾਰ ਬਾਪੂ ਤੇ ਚਾਚਾ ਅਤੇ ਜਿਨਾਹ, ਪਟੇਲ ਤੇ ਹੋਰ ਮਤਲਬ ਇਸ ਤਰ੍ਹਾਂ ਦੇ ਜਿਹੜੇ ਪਹਿਲਾਂ ਸਵਰਗੀ ਨੇ, ਜਿਹੜੇ ਸਾਡੇ ਰਾਜਨੀਤਿਕ ਲੀਡਰ ਪੁਰਾਣੇ, ਉਹਨਾਂ ਨੇ ਸੱਤਾ ਪ੍ਰਾਪਤੀ ਦੇ ਲਾਲਚ ਦੇ ਵਿੱਚ ਆ ਕੇ ਇੱਥੇ ਦੰਗੇ ਫਸਾਦ ਕਰਾਏ, ਜਿਹਦੇ ਵਿੱਚ ਅੱਸੀ ਲੱਖ ਲੋਕ ਘਰੋਂ ਬੇਘਰ ਵੀ ਹੋਏ।
ਜੀ ਜੀ ਜੀ
ਤੇ ਇਸ ਕਰਕੇ ਮਤਲਬ ਜਦੋਂ ਸਰਕਾਰਾਂ ਦੀਆਂ ਪ੍ਰਾਪਤੀਆਂ ਜ਼ੀਰੋ ਚ ਆ ਰਹਿ ਜਾਂਦੀਆਂ ਨੇ, ਤਾਂ ਉਹ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਜਾਂ ਮਤਲਬ ਉਹ ਲੋਕਾਂ ਦਾ ਧਿਆਨ ਕਨਵਰਟ ਕਰਨ ਦੇ ਬਾਰੇ ਹੋਰ ਪਾਸੇ ਲੈ ਜਾਂਦੇ ਨੇ, ਇਦੋਂ ਵੱਧ ਹੋਰ ਕੋਈ ਗੱਲ ਨਹੀਂ। ਸਰ ਤੁਹਾਨੂੰ ਮੈਂ ਦੱਸਦਾ, ਅਮਰੀਕਾ ਜਿੰਨੀ ਨਾ ਤਾਂ ਆਪਣੇ ਕੋਲੇ ਚੌਕਸ ਪੁਲਿਸ ਹੈ, ਨਾ ਆਪਣੇ ਕੋਲੇ ਓਨੇ ਸਾਧਨ ਸੰਪੰਨ ਨੇ, ਨਾ ਆਪਣੇ ਕੋਲੇ ਇਲੈਕਟ੍ਰੋਨਿਕ ਸਿਸਟਮ ਹੈ ਉਹਨਾਂ।
ਜੀ, ਸਹੀ ਗੱਲ।
ਅਮਰੀਕਾ ਦੀ ਆਬਾਦੀ ਤੀਹ ਕਰੋੜ ਹੈ, ਆਪਣੀ ਆਬਾਦੀ ਸਵਾ ਤਿੰਨ ਕਰੋੜ ਹੈ।
ਹਾਂਜੀ, ਜੀ।
ਉੱਥੇ ਨੌਜਵਾਨਾਂ ਦੀ ਨਸ਼ੇ ਨਾਲ ਮੌਤ ਹੁੰਦੀ ਹੈ ਇੱਕ ਲੱਖ ਸਤਾਈ ਹਜ਼ਾਰ, ਇੱਕ ਲੱਖ ਸਤਾਈ ਹਜ਼ਾਰ ਮੌਤ ਹੋਈ ਹੈ ਪਿਛਲੇ ਸਾਲ, ਤੇ ਆਪਣੇ ਮੌਤ ਹੋਈ ਹੈ ਪਿਛਲੇ ਸਾਲ ਤਿੰਨ ਸੌ ਮੁੰਡੇ ਦੀ।
ਜੀ ਜੀ ਜੀ।
ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜੇ ਅਮਰੀਕਾ ਦੀ ਨਾਲੋਂ ਆਪਣੇ ਦਸ ਗੁਣਾ ਡੈਥ, ਜੇ ਮਾਫ ਕਰਨਾ ਮੈਂ ਕੀ ਕਹਿ ਰਿਹਾ, ਵੀ ਤਾਂ ਵੀ ਆਪਣੇ ਤਿੰਨ ਹਜ਼ਾਰ ਬਣਦੀ ਹੈ, ਉੱਥੇ ਇੱਕ ਲੱਖ ਸਤਾਈ ਹਜ਼ਾਰ ਹੈ।
ਹਾਂਜੀ ਹਾਂਜੀ।
ਜਿਹੜਾ ਇਹ ਨਸ਼ਾ ਹੈ, ਇਹ ਨਸ਼ਾ ਸੋਲਾਂ ਕਿਲੋ ਫੀਮ ਤੋਂ ਇੱਕ ਕਿਲੋ ਸਮੈਕ ਬਣਦੀ ਹੈ।
ਜੀ।
ਇਹ ਜਿਹੜਾ ਆਪਣੇ ਚੱਲਦਾ ਇਹ ਸਮੈਕ ਹੈ। ਜਿਹੜਾ ਗਾਹਾਂ ਹੀਰੋਇਨ ਹੈ, ਉਹ ਸੋਲਾਂ ਕਿਲੋ ਸਮੈਕ ਤੋਂ ਇੱਕ ਕਿਲੋ ਗਾਹਾਂ ਹੋਰ ਮਤਲਬ ਉਹਦਾ ਜਿਹੜੀ ਹੀਰੋਇਨ ਹੈ ਉਹ ਬਣਦੀ ਹੈ।
ਜੀ।
ਜੇ ਕਿਸੇ ਵੀ ਪੋਸਟ, ਕਿਸੇ ਵੀ ਡੈੱਡ ਬੋਡੀ ਦਾ ਪੋਸਟਮਾਰਟਮ ਕਰੋ ਤਾਂ ਉਹਦਾ ਜਿਹੜਾ ਵਿਸਰਾ ਰਿਪੋਰਟ ਹੈ, ਉਹ ਵਿਸਰਾ ਰਿਪੋਰਟ ਦੱਸਦੀ ਹੈ ਵੀ ਇਹਦੀ ਮੌਤ ਕਾਸ ਦੇ ਨਾਲ ਹੋਈ।
ਜੀ, ਜੀ
ਕਿਸੇ ਵੀ ਬੰਦੇ ਦੀ ਵਿਸਰਾ ਰਿਪੋਰਟ ਹੈ ਜਿਹੜੀ ਉਹ ਜਨਤਕ ਨਹੀਂ ਕੀਤੀ ਜਾਂਦੀ ਕਰਦੇ, ਕਿਉਂਕਿ ਉਹਦੀ ਮੌਤ ਦਾ ਕਾਰਨ ਕੋਈ ਹੋਰ ਹੁੰਦਾ।
ਜੀ ਜੀ
ਇਸ ਕਰਕੇ ਇਸ ਗੱਲ ਦੇ ਉੱਤੇ ਪਰਦਾ ਪਾਇਆ ਜਾਂਦਾ ਹੈ। ਪਬਲਿਕ ਦੇ ਵਿੱਚ ਉਸ ਚੀਜ਼ ਨੂੰ ਪ੍ਰਚਾਰ ਕੇ ਆਪਦਾ ਜਿਹੜਾ ਸਿਆਸੀ ਮੁਫਾਦ ਹੈ ਉਹ ਪੂਰਾ ਕਰਨ ਦੀਆਂ ਸਰਕਾਰਾਂ, ਪਹਿਲਾਂ ਵਾਲੀਆਂ ਸਰਕਾਰਾਂ, ਉਦੋਂ ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਨੇ। ਕਿਉਂਕਿ ਜਿਹੜਾ ਇਹ ਡਰੱਗ ਹੈ, ਇਹ ਹੁਣ ਤਾਂ ਇਹ ਉੱਨੀ ਸੌ ਪਚਾਸੀ ਚ ਬਣਿਆ ਰਾਜੀਵ ਗਾਂਧੀ ਦੀ ਸਰਕਾਰ ਵੇਲੇ।
ਜੀ, ਜੀ ਜੀ ਜੀ।
ਇਹ ਉਦੋਂ ਪਹਿਲਾਂ ਡੇਂਜਰਸ ਡਰੱਗ ਐਕਟ ਉੱਨੀ ਸੌ ਤੀਹ ਹੁੰਦਾ ਸੀਗਾ, ਉਹਦੇ ਵਿੱਚ ਉਦੋਂ ਪਹਿਲਾਂ ਹੁੰਦਾ ਸੀ ਡਰੱਗ ਐਕਟ ਅਠਾਰਾਂ ਸੌ ਸੱਤਰ।
ਜੀ, ਓਕੇ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਇਹਦੇ ਚ ਸੋਧਾਂ ਕਰ ਕਰਕੇ, ਇਹਦੇ ਵਿੱਚ ਸੋਧਾਂ ਕਰ ਕਰਕੇ ਲੋਕ ਪੱਖੀ ਸੋਧਾਂ ਦਾ ਕੀ ਕਰਨੀਆਂ ਸੀ, ਲੋਕ ਮਾਰੂ ਸੋਧਾਂ ਕਰ ਕਰਕੇ ਇਸ ਨੂੰ ਇੱਕ ਮਤਲਬ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣ ਦਾ ਸਾਧਨ ਬਣਾਤਾ।
ਜੀ।
ਸਰਦਾਰ ਮਨਮੋਹਨ ਮਨਮੋਹਨ ਸਿੰਘ ਨੇ ਉਨੱਤੀ ਇਕਤਾਲੀ ਨੋਟੀਫਿਕੇਸ਼ਨ ਇੱਕ ਕੀਤਾ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ।
ਜੀ। ਓਕੇ।
ਉਦੋਂ ਪਹਿਲਾਂ ਨੋਟੀਫਿਕੇਸ਼ਨ ਸੀਗਾ ਮਾਨਯੋਗ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦਾ, ਜਿਹੜਾ ਸੀਗਾ ਵੀਹ ਗਿਆਰਾਂ ਦੋ ਹਜ਼ਾਰ ਇੱਕ ਨੂੰ ਲਾਗੂ ਕੀਤਾ ਸੀ।
ਜੀ, ਜੀ
ਉਹਦੇ ਵਿੱਚ ਸਜ਼ਾ ਸੀਗੀ ਜਿਹੜੀ ਮਤਲਬ ਜਿੰਨੀ ਉਹਦੀ ਕੈਮੀਕਲ ਮਾਤਰਾ ਕੈਮੀਕਲ ਐਫ ਐਸ ਐਲ ਰਿਪੋਰਟ ਦੱਸਦੀ ਆ, ਉਸ ਦੇ ਮੁਤਾਬਕ ਫੈਸਲਾ ਹੁੰਦਾ ਸੀ।
ਜੀ ਜੀ।
ਤੇ ਉਦੋਂ ਬਾਅਦ ਸਰਦਾਰ ਮਨਮੋਹਨ ਸਿੰਘ ਨੇ ਇਹ ਫੈਸਲਾ ਕਰਤਾ ਵੀ ਜਿੰਨਾ ਪੁਲਿਸ ਵਾਲਾ ਉਹ ਡੱਬਾ ਭਰ ਕੇ ਧਰ ਦੇਣਗੇ, ਉਹਨੂੰ ਤੋਲ ਕੇ ਹੀ ਸਜ਼ਾ ਦਿੱਤੀ ਜਾਊਗੀ, ਜਿਹਦੇ ਵਿੱਚ ਲੱਖਾਂ ਮੁੰਡਿਆਂ ਦਾ ਭਵਿੱਖ ਜਿਹੜਾ ਉਹ ਖਤਰੇ 'ਚ ਪੜ ਗਿਆ ਤੇ ਲੱਖਾਂ ਲੋਕ ਜੇਲ੍ਹਾਂ ਦੇ ਵਿੱਚ ਅੰਦਰ ਨੇ, ਲੱਖਾਂ ਲੋਕ ਜੇਲ੍ਹਾਂ ਭੁਗਤ ਕੇ ਬਾਹਰ ਨਿਕਲ ਗਏ, ਬਹੁਤ ਲੱਖਾਂ ਲੋਕ ਜ਼ਮਾਨਤਾਂ 'ਚ ਨੇ, ਸੁਪਰੀਮ ਕੋਰਟ ਤੋਂ ਵੀ, ਹਾਈ ਕੋਰਟ ਤੋਂ ਵੀ।
ਡਾਕਟਰ ਸਾਹਿਬ, ਅੱਜ ਵੀ ਅੱਜ ਵੀ ਕਈ ਨੌਜਵਾਨ ਅੰਦਰ ਨੇ। ਡਾਕਟਰ ਸਾਹਿਬ, ਡਾਕਟਰ ਸਾਹਿਬ ਅੱਜ ਵੀ ਕਈ ਬੰਦੇ ਅੰਦਰ ਨੇ ਜਿਨ੍ਹਾਂ ਨੂੰ ਅੱਠ ਅੱਠ ਦਸ ਦਸ ਸਾਲ ਹੋ ਗਏ, ਜ਼ਮਾਨਤਾਂ ਹੀ ਨਹੀਂ ਮਿਲ ਰਹੀਆਂ। ਦੇਖੋ
ਦੇਖੋ ਜੀ, ਕਾਰਨ ਤਾਂ ਇਹ ਹੈ ਕਿ ਉਹਦੇ ਤੇ ਸੈਕਸ਼ਨ ਸੈਂਤੀ ਹੈ ਇੱਕ, ਸੈਕਸ਼ਨ ਸੈਂਤੀ ਮਤਲਬ ਇਸ ਚੀਜ਼ ਦੀ ਪ੍ਰੋੜਤਾ ਕਰਦਾ ਵੀ ਇਹਨਾਂ ਦਾ ਬਣਾਇਆ ਹੋਇਆ ਵੀ ਬੰਦੇ ਦੀ ਬੇਲ ਨਾ ਹੋਵੇ।
ਜੀ ਜੀ।
ਉਹ ਇਹ ਹੈ ਮਤਲਬ ਜਿਹੜਾ ਠੀਕ ਹੈ ਵੀ ਅੱਜ ਇਹ ਲੋਕ ਕਹੀ ਜਾਂਦੇ ਨੇ ਗੱਲ ਕਰ, ਅੱਜ ਉੱਥੇ ਬਾਜਵਾ ਸਾਹਿਬ ਨੇ ਵੀ ਕਿਹਾ ਵੀ ਜੇ ਸਰਕਾਰਾਂ ਮਤਲਬ ਇਸ ਤਰ੍ਹਾਂ ਦੇ ਕੋਈ ਸਟੈਪ ਚੱਕਦੀਆਂ ਨੇ, ਫਿਰ ਸਰਕਾਰ ਤੋਂ ਹੀ ਸ਼ੁਰੂ ਕਿਉਂ ਨਾ ਕਰੀਏ ਆਪਾਂ, ਵਿਧਾਨ ਸਭਾ ਤੋਂ ਹੀ ਸ਼ੁਰੂ ਕਿਉਂ ਨਾ ਕਰੀਏ, ਤਾਂ ਕਿ ਪਤਾ ਲੱਗੇ ਵੀ ਵਿਧਾਨ ਸਭਾ ਦੇ ਇੱਕ ਸੌ ਸਤਾਰਾਂ ਮੈਂਬਰਾਂ ਦੇ ਵਿੱਚੋਂ ਕਿੰਨੇ ਬੰਦੇ ਨੇ ਜਿਹੜੇ ਮਤਲਬ ਉਹ ਨਸ਼ਾ ਵਰਤਦੇ ਨੇ।
ਸਹੀ ਗੱਲ ਹੈ
ਉਸ ਤੋਂ ਬਾਅਦ ਸਰ ਇਹ ਗੱਲ ਬੜੀ ਸੋਚਣ ਦੀ ਹੈ ਵੀ ਇੱਕ ਪਾਸੇ ਤਾਂ ਆਪਾਂ ਨਸ਼ਾ ਦੇ ਨਾਂ ਦੇ ਉੱਤੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਧੱਕ ਰਹੇ ਹਾਂ, ਦੂਜੇ ਪਾਸੇ ਆਪਾਂ ਨਸ਼ਾ ਵੇਚਣ ਦੀਆਂ ਦੁਕਾਨਾਂ ਖੋਲ ਰਹੇ ਹਾਂ।
ਜੀ ਹਾਂ ਹਾਂ।
ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦੀ ਸ਼ਰਾਬ ਇਕੱਤੀ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਉੱਨੀ ਸੌ ਛੱਬੀ ਦੋ ਹਜ਼ਾਰ ਛੱਬੀ ਤੱਕ ਆਪਾਂ ਵੇਚਣੀ ਹੈ, ਜਿਹਦਾ ਰੈਵਨਿਊ।
ਸ਼ਰਮਾ, ਇੱਕ ਮਿੰਟ ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਕ ਮਿੰਟ, ਡਾਕਟਰ ਸਾਹਿਬ ਮਾਫੀ ਚਾਹੁੰਦਾ, ਤੁਹਾਡੀ ਗੱਲ ਪੂਰੀ ਕਰਾਂਗਾ, ਇੱਕ ਮਿੰਟ ਮੈਨੂੰ ਯਾਦ ਆ ਗਿਆ। ਅੱਜ ਮੈਂ ਮੈਂ ਸ਼ਾਮ ਨੂੰ ਰੋਜ਼ ਯਾਨੀ ਕਿ ਵਾਈਨ ਸ਼ਾਪ ਤੇ ਜਾਂਦਾ, ਮੈਂ ਝੂਠ ਨਹੀਂ ਬੋਲਦਾ, ਸਾਰਿਆਂ ਨੂੰ ਪਤਾ।
ਹਾਂਜੀ
ਮੈਨੂੰ ਕੱਲ ਬੰਦੇ ਨੇ ਕਹਿਤਾ ਠੇਕੇ ਵਾਲੇ ਨੇ, ਤੁਹਾਨੂੰ ਪਤਾ ਕਿ ਤੀਹ ਤਰੀਕ ਨੂੰ ਆਪਣੇ ਇਕੱਤੀ ਨੂੰ ਠੇਕੇ ਟੁੱਟਦੇ ਨੇ, ਤੁਹਾਨੂੰ ਇਹਨਾਂ ਦਾ ਪਤਾ ਹੋਣਾ, ਤੁਸੀਂ ਨਹੀਂ ਡਰਿੰਕ ਕਰਦੇ, ਪਰ ਸਾਨੂੰ ਕਹਿ ਦਿੱਤਾ ਗਿਆ ਕੱਲ, ਮੈਨੂੰ ਨਹੀਂ ਕਿਸੇ ਬੰਦੇ ਨੂੰ ਕਹਿ ਰਿਹਾ ਸੀ, ਕਹਿੰਦਾ ਵੀ ਐਤਕੀ ਸਰਕਾਰ ਨੇ ਕਰਤਾ ਵੀ ਅਠਾਈ ਤੋਂ ਬਾਅਦ ਤਿੰਨ ਦਿਨ ਇਹ ਠੇਕੇ ਬੰਦ ਰਹਿਣਗੇ, ਜਿੰਨਾ ਲੈਣਾ ਤਿੰਨ ਦਿਨ ਪਹਿਲੇ ਲੈ ਲਓ।
ਹਾਂਜੀ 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 ਹਾਂਜੀ
ਦੇਖੋ, ਕਿਉਂਕਿ ਪਿਛਲੀ ਵਾਰ ਬੋਲੀ ਨਹੀਂ ਹੋਈ ਸੀ, ਤੁਹਾਨੂੰ ਦੱਸਾਂ।
ਹਾਂਜੀ ਇਹ ਤਾਂ ਦੇਖੋ ਸ਼ਰਾਬ ਤਾਂ ਇਹਨਾਂ ਉਨੇ ਹੀ ਟਾਰਗੇਟ ਤਾਂ ਰੱਖਿਆ ਹੋਇਆ। ਟਾਰਗੇਟ ਜਿਹੜਾ ਇਹ ਸਿਸਟਮ ਹੈ, ਇਹ ਵੀ ਮਾਨਯੋਗ ਹਾਈ ਕੋਰਟ ਨੇ ਕਿਹਾ ਵੀ ਇਹ ਜਿਹੜੇ ਪਰਚੇ ਪਈ ਜਾਂਦੇ ਨੇ ਇਹ ਟਾਰਗੇਟ ਹੈ, ਇਹ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਵੀ ਇੰਨੇ ਬੰਦੇ ਅੰਦਰ ਦਿਓ, ਉਨੇ ਬੰਦੇ ਇਹ ਦੇ ਕੇ ਹਟਣਗੇ, ਚਾਹੇ ਉਹ ਜਾਇਜ਼ ਨੇ ਚਾਹੇ ਨਜਾਇਜ਼ ਨੇ, ਉਸ ਚੀਜ਼ ਨਾਲ ਕੋਈ ਸੰਬੰਧ ਨਹੀਂ।
ਜੀ। ਜੀ
ਉਹ ਗਾਹਾਂ ਜਿਹੜਾ ਦੇਖਣਾ ਕੰਮ ਹੈ ਮਾਨਯੋਗ ਕੋਰਟਾਂ ਦਾ, ਇਹ ਬੰਦਾ ਜਾਇਜ਼ ਹੈ ਕਿ ਨਜਾਇਜ਼ ਹੈ। ਮੱਧ ਪ੍ਰਦੇਸ਼ ਦੇ ਵਿੱਚ ਇੱਕ ਨਿਕਲਿਆ ਛੇ ਸੌ ਬੰਦੇ ਦੀ ਗਵਾਹੀ, ਛੇ ਸੌ ਬੰਦੇ ਦੇ ਪਰਚੇ ਤੇ ਇੱਕ ਬੰਦੇ ਦੀ ਗਵਾਹੀ ਦਿੱਤੀ ਹੋਈ ਹੈ ਪ੍ਰਾਈਵੇਟ ਪ੍ਰਾਈਵੇਟ ਗਵਾਹੀ।
ਜੀ
ਜਦੋਂ ਉਹ ਸਾਰੇ ਕੇਸ ਮਾਨਯੋਗ ਹਾਈ ਕੋਰਟ ਦੇ ਟੇਬਲ ਤੇ ਜਾਣਗੇ, ਉਹ ਦੇਖੋ ਕਿਵੇਂ ਮਤਲਬ ਕੇਸ ਧੜਾ ਧੜ ਡਿੱਗਣਗੇ, ਕਿਉਂਕਿ ਇੱਕ ਜਦੋਂ ਵੀ ਇਹ ਐਨਡੀਪੀਐਸ ਦਾ ਕੇਸ ਪਾਉਂਦੇ ਨੇ, ਉਹਦੇ ਵਿੱਚ ਇੱਕ ਬੰਦਾ ਪ੍ਰਾਈਵੇਟ ਗਵਾਹ ਹੁੰਦਾ।
ਜੀ।
ਉਹ ਇੱਕ ਬੰਦਾ ਇੱਕ ਵਾਰ ਕੁਦਰਤੀ ਮੇਲ ਕਿਸੇ ਨਾਲ ਹੋ ਗਿਆ, ਉਹ ਤੇ ਪ੍ਰਾਈਵੇਟ ਬੰਦਾ ਹੋਰ ਚਾਹੀਦਾ, ਉਹ ਐਫ ਆਈ ਆਰ ਤੇ ਪ੍ਰਾਈਵੇਟ ਬੰਦਾ ਹੋਰ ਚਾਹੀਦਾ, ਉਹ ਤੇ ਹੋਰ ਚਾਹੀਦਾ। ਪਰ ਨਹੀਂ, ਇਹ ਕੁਝ ਬੰਦਿਆਂ ਦੇ ਸਾਈਨ ਆਪ ਹੀ ਕਰ ਦਿੰਦੇ ਨੇ, ਨਾ ਉੱਥੇ ਜਾਂਦੇ ਨੇ। ਦੂਜੀ ਗੱਲ ਹੋਰ ਹੈ ਜੀ, ਜਿਹੜਾ ਡਰੱਗ ਦਾ ਪਰਚਾ ਪਾਉਂਦੇ ਨੇ ਇਹ, ਉਹਦਾ ਉਨੱਤੀ ਨੰਬਰ ਫਾਰਮ ਭਰਨਾ ਹੁੰਦਾ ਐਟ the spot.
ਜੀ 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 ਓਕੇ, ਠੀਕ ਹੈ ਜੀ।
ਦੂਜੀ ਗੱਲ, ਉਸ ਬੰਦੇ ਦੀ ਤਲਾਸ਼ੀ ਜਾਂ ਤਾਂ ਗਜ਼ਟਿਡ ਅਫਸਰ ਚਾਹੀਦਾ ਹੁੰਦਾ ਜਾਂ ਮਾਨਯੋਗ ਮੈਜਿਸਟ੍ਰੇਟ ਸਾਹਿਬ ਚਾਹੀਦੇ ਹੁੰਦੇ ਨੇ।
ਜੀ
ਜੇ ਤੋਂ ਉਹਨਾਂ ਦੀ ਜੇ ਮਾਨਯੋਗ ਕੋਰਟ ਆ ਇਹ ਐਲਾਨ ਕਰ ਦੇਣ ਵੀ ਉਹਨਾਂ ਦੀ ਵੀਡੀਓਗ੍ਰਾਫੀ ਹੋਵੇ, ਤਾਂ ਇੱਕ ਵੀ ਕੇਸ ਨਹੀਂ ਬਣਦਾ।
ਜੀ।
ਮਤਲਬ ਇਹ ਜਿਹੜੇ ਫਰਜ਼ੀ ਕੇਸ ਨੇ, ਇਹ ਸਾਰੇ ਧੜਾ ਧੜ ਡਿੱਗ ਜਾਣਗੇ, ਕਿਉਂਕਿ ਕਿਤੇ ਵੀ ਨਾ ਤਾਂ ਕੋਈ ਗਜ਼ਟਿਡ ਅਫਸਰ ਹੁੰਦਾ ਤੇ ਨਾ ਹੀ ਕੋਈ ਮਾਨਯੋਗ ਮੈਜਿਸਟ੍ਰੇਟ ਹੁੰਦਾ।
ਜੀ।
ਜਦੋਂ ਤਲਾਸ਼ੀ ਲਈ ਜਾਂਦੀ ਹੈ, ਉਨੱਤੀ ਨੰਬਰ ਫਾਰਮ ਭਰਿਆ ਜਾਂਦਾ ਹੈ, ਉਹਦਾ ਸੈਂਪਲ ਭਰਿਆ ਜਾਂਦਾ ਹੈ, ਉਹਦਾ ਜਿਹੜਾ ਪਲੰਦਾ ਤਿਆਰ ਕੀਤਾ ਜਾਂਦਾ ਇਸ ਦਾ ਮਾਲ, ਮਤਲਬ ਪ੍ਰਾਪਰਟੀ ਦਾ।
ਜੀ ਜੀ
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਕੁਝ ਨਹੀਂ ਹੁੰਦਾ, ਇਹ ਸਾਰੇ ਫਰਜ਼ੀ ਕੇਸ ਹੁੰਦੇ ਨੇ। ਫਰਜ਼ੀ ਕੇਸਾਂ ਦੇ ਉੱਤੇ ਠੀਕ ਹੈ ਸਰਕਾਰਾਂ ਦਾ ਡੰਡਾ ਹੈ, ਕੋਰਟਾਂ ਦੇ ਉੱਤੇ ਦਬਾਅ ਨੇ, ਇਹਦੇ ਕਰਕੇ ਲੋਕਾਂ ਨੂੰ ਹੈ ਜਿਹੜਾ ਉਹ ਕੀਤਾ ਜਾਂਦਾ। ਪਰ ਇਹ ਹੈ ਵੀ ਜੇ ਇਸ ਤਰ੍ਹਾਂ ਦੇ ਕੇਸਾਂ ਦੇ ਨਾਲ ਇਹ ਕੇਸ ਨਸ਼ੇ ਹਟਦੇ ਹੁੰਦੇ ਜਾਂ ਇਹ ਹੁਣ ਤਾਂ ਬਾਦਲ ਸਰਕਾਰ ਨੇ ਤਿੰਨ ਲੱਖ ਮੁੰਡੇ ਤੇ ਡਰੱਗ ਦਾ ਪਰਚਾ ਦਿੱਤਾ, ਕੈਪਟਨ ਸਾਹਿਬ ਨੇ ਵੀ ਲੱਖ ਤੋਂ ਉੱਪਰ ਜਿਹੜਾ ਡਰੱਗ ਦਾ ਪਰਚਾ ਦਿੱਤਾ, ਅਸੀਂ ਵੀ ਲਗਭਗ ਤੀਹ ਪੈਂਤੀ ਹਜ਼ਾਰ ਪਰਚੇ ਅਸੀਂ ਵੀ ਦਿੱਤੇ ਸਾਡੀ ਸਰਕਾਰ ਨੇ।
ਜੀ। ਜੀ। ਜੀ
ਮਤਲਬ ਅਸੀਂ ਕਿਉਂਕਿ ਆਪਾਂ ਜਦੋਂ ਵੋਟਾਂ ਸਾਰੇ ਪੰਜਾਬ ਨੇ ਵੋਟਾਂ ਪਾਈਆਂ, ਆਪਣੀ ਸਰਕਾਰ ਹੀ ਵੱਜੂਗੀ, ਆਪਣੀ ਸਰਕਾਰ ਨੇ ਵੋਟਾਂ ਪਾਈਆਂ, ਆਪਾਂ ਆਪਣੇ ਮੁੰਡਿਆਂ ਨੂੰ ਹੀ ਆਪਣੀ ਸਰਕਾਰਾਂ ਦੇ ਦੁਆਰਾ ਅੰਦਰ ਦਿਖਾਇਆ ਜਾਂਦਾ ਤੇ ਉਹਨਾਂ ਦੇ ਨਾਲ ਤਸ਼ੱਦਦ ਕੀਤਾ ਜਾਂਦਾ, ਲੜਕੀਆਂ, ਮਤਲਬ ਕਾਫੀ ਕੁਛ ਹੈ ਇਹਦੇ ਵਿੱਚ।
ਜੀ ਹਾਂਜੀ ਹਾਂਜੀ ਸਹੀ ਗੱਲ।
ਜੇ ਹੁਣ ਬਾਹਲਾ ਕੁਛ ਕਹਿੰਦੇ ਆ ਨਾ ਸੋਢੀ ਸਾਹਿਬ ਤਾਂ ਮਾੜਾ ਜਿਹਾ ਠੀਕ ਨਹੀਂ ਲੱਗਦਾ।
ਨਹੀਂ ਨਹੀਂ,
ਤੇ ਪਰ ਜਿਹੜਾ ਅਨਿਆਂ ਹੋ ਰਿਹਾ ਨਾ, ਇਹ ਇੱਕ ਦਿਨ ਇਹੋ ਜਿਹਾ ਆਊਗਾ ਵੀ ਲੋਕਾਂ ਨੂੰ ਅਨਿਆਂ ਤੋਂ ਰਾਹਤ ਮਿਲੂਗੀ।
ਪਰ ਡਾਕਟਰ ਸਾਹਿਬ ਠੀਕ ਹੈ, ਨਿਆਂ ਤੋਂ ਰਾਹਤ ਮਿਲੇਗੀ ਮੰਨਦੇ ਹਾਂ, ਮੈਂ ਉਸ ਤੇ ਵੀ ਦੁਬਾਰਾ ਆਵਾਂਗਾ। ਤੁਹਾਨੂੰ ਕੱਲ ਦੀ ਖਬਰ ਯਾਦ ਹੋਣੀ ਕਿ ਹਿਮਾਚਲ ਦੇ ਵਿੱਚੋਂ ਇੱਕ ਯਾਨੀ ਕਿ ਟਰੱਕ ਫੜੇ ਗਏ। ਉਹ ਟਰੱਕਾਂ ਨੇ ਕੀ ਕਿਹਾ ਕਿ ਅਸੀਂ ਉੱਥੋਂ ਰੇਤਾ ਬਜਰੀ ਲੈ ਕੇ ਆਉਂਦੇ ਹਾਂ ਪੰਜਾਬ ਤੇ ਪੰਜਾਬ ਦੇ ਹੀ ਟਰੱਕ ਚਿੱਟੇ ਦੇ ਭਰ, ਹਾਂ ਜੰਮੂ ਸੌਰੀ, ਤੇ ਅਸੀਂ ਚਿੱਟੇ ਟਰੱਕ ਭਰ ਕੇ ਲੈ ਕੇ ਆਉਂਦੇ ਹਾਂ।
ਜੰਮੂ ਕਸ਼ਮੀਰ ਚ
ਹੈਰਾਨ ਹੈ, ਪੰਜਾਬ 'ਚ ਇੰਨਾ ਚਿੱਟਾ ਆ ਕਿਵੇਂ ਰਿਹਾ, ਕਿਵੇਂ ਜਾ ਰਿਹਾ, ਇਹਦਾ ਬੜੀ
ਦੇਖੋ ਜੀ, ਇਹ ਕੀ ਹੈ, ਸਾਨੂੰ ਪਿਛਲੇ ਪੰਜਾਹ ਸਾਲਾਂ ਦੇ ਵਿੱਚ ਕੋਈ ਦੂਰ ਅੰਦੇਸ਼ੀ ਲੀਡਰ ਨਹੀਂ ਮਿਲਿਆ ਜਿਹੜਾ ਪੰਜਾਬ ਦਾ ਸਕਾ ਹੋਵੇ, ਜਿਹੜਾ ਪੰਜਾਬ ਪ੍ਰਤੀ ਸੰਵੇਦਨਸ਼ੀਲ ਹੋਵੇ, ਜਿਹੜਾ ਜਿਹਦਾ ਪੰਜਾਬ ਪਿੱਛੇ ਖੂਨ ਮੱਚਦਾ ਹੋਵੇ।
ਸਹੀ ਹੈ। ਹਾਂ
ਬਸ ਇਹਨਾਂ ਨੇ ਤਾਂ ਕੱਲੀਆਂ ਆਪਦੀਆਂ ਸਿਆਸਤਾਂ ਕਾਇਮ ਕਰਕੇ ਆਪਦੀਆਂ ਕੁਰਸੀਆਂ ਤੇ ਚੌਧਰਾਂ ਤੇ ਹਵਾਈ ਜਹਾਜ਼ਾਂ ਦੇ ਧੂਣਿਆਂ ਦਾ ਆਨੰਦ ਮਾਣਿਆ ਤੇ ਪੰਜਾਬ ਦਾ ਬੇੜਾ ਗਰਕ ਕਰਤਾ ਪਿਛਲੇ ਪੰਜਾਹ ਸਾਲਾਂ 'ਚ। ਅੱਜ ਤੋਂ ਨਹੀਂ ਗੱਲ ਮੈਂ ਕਰਦਾ, ਪਿਛਲੇ ਪੰਜਾਹ ਸਾਲਾਂ ਤੋਂ, ਕਿਉਂਕਿ ਪਿੱਛੇ ਖੱਟਰ ਸਾਹਿਬ ਮੁੱਖ ਮੰਤਰੀ ਸੀ ਹਰਿਆਣੇ ਦੇ, ਉੱਥੇ ਮੌਤਾਂ ਹੋਈਆਂ ਚਾਲੀ, ਤੇ ਖੱਟਰ ਸਾਹਿਬ ਨੇ ਕਿਹਾ, ਕਹਿੰਦੇ ਜੀ ਸਾਡਾ ਬੜਾ ਭਾਈ ਖਰਾਬ ਹੈ ਜੀ, ਬੜੇ ਭਾਈ ਕੇ ਨੌਜਵਾਨ ਖਰਾਬ ਹੋ ਗਏ ਜੀ, ਉਸਨੇ ਮਾਰੇ ਛੋਰੇ ਖਰਾਬ ਕਰ ਦਿਏ, हमारे ਤਾਂ ਜੋ ਹੋਣ ਲੱਗਾ, हमारा तो ऐसा छोरा कोई एक भी नहीं था, हमारे तो punjab के लोगों ने ऐसा काम कर दिया।
ਜੀ। ਦੱਸੋ
ਉਹਨਾਂ ਨੇ ਗੱਲ ਕਹੀ ਜੀ। ਹੁਣ ਇਹ ਸਾਡਾ ਸਾਡੀ ਪਾਰਟੀ ਦਾ ਬੰਦਾ ਇੱਕ ਜੰਮੂ ਕਸ਼ਮੀਰ ਚ ਮਲਕ ਮਲਕ, ਉਸ ਬੰਦੇ ਨੇ ਕਿਹਾ, ਕਹਿੰਦਾ ਵੀ ਠੇਕੇਦਾਰ ਆਉਂਦੇ ਨੇ ਸਾਡੇ, ਪੱਥਰੀ ਪੱਥਰ ਲੈ ਜਾਂਦੇ ਨੇ, ਸਾਡੇ ਚਿੱਟੇ ਦਾ ਟਰੱਕ ਲਾਹ ਕੇ ਵੇਚ ਜਾਂਦੇ ਨੇ ਤੇ ਪੱਥਰ ਤੇ ਬਜਰੀ ਤੇ ਰੇਤਾ ਪਾ ਕੇ ਤੁਰ ਜਾਂਦੇ ਨੇ।
ਜੀ। ਜੀ ਹਾਂਜੀ।
ਮੈਂ ਅੱਜ ਕਿਸੇ ਵੱਡੇ ਲੀਡਰ ਨੂੰ ਮੈਨੂੰ ਮਿਲਿਆ ਸੀ ਸਰਕਾਰ ਦਾ, ਮੈਂ ਉਹਨੂੰ ਕਿਹਾ ਸੀ, ਮੈਂ ਆਪਣੀ ਸਰਕਾਰ ਹੈ ਭਰਾ, ਆਪਣਾ ਹੀ ਬੰਦਾ ਉੱਥੇ ਇੱਕੋ ਹੀ ਜਿੱਤਿਆ, ਆਪਾਂ ਨੂੰ ਹੀ ਉਹ ਵੀ ਬਦਨਾਮ ਕਰਨ ਲੱਗ ਗਿਆ, ਵਾਸਤਾ ਖੁਦਾ ਦਾ, ਉਹਨੂੰ ਰੋਕੋ, ਉਹਨੂੰ ਰੋਕੋ।
ਜੀ ਜੀ
ਇਸੇ ਤਰ੍ਹਾਂ ਹਿਮਾਚਲ ਹੈ ਜੀ, ਹਿਮਾਚਲ ਵਾਲੇ ਵੀ ਕਹੀ ਜਾਂਦੇ ਨੇ ਵੀ ਨਸ਼ਾ punjab ਤੋਂ ਆ ਰਿਹਾ ਜੀ, punjab ਸਾਡੇ ਬੱਚਿਆਂ ਨੂੰ ਖਰਾਬ ਕਰ ਰਿਹਾ, ਜਦੋਂ ਕਿ ਮੈਂ ਦਾਅਵਾ ਕਰਦਾ ਵੀ punjab ਹਿਮਾਚਲ ਦੇ ਵਿੱਚ ਕੁੱਲੂ ਜ਼ਿਲ੍ਹਾ, ਕੁੱਲੂ ਜ਼ਿਲ੍ਹੇ ਦੇ ਵਿੱਚ ਇੱਕ ਮੁਲਾਣਾ ਪਿੰਡ ਹੈ, ਉੱਥੋਂ ਦੀ ਹਸ਼ੀਸ਼ ਹੈ ਜਿਹੜੀ ਦੁਨੀਆ ਪੱਧਰ ਤੇ ਮਸ਼ਹੂਰ ਹੈ, ਉਹ ਨਸ਼ੇ ਦਾ ਅੱਡਾ ਹੈ।
ਹਾਂਜੀ। ਯਾਨੀ ਹਾਂ।
ਤੇ ਹਿਮਾਚਲ ਦੇ ਵਿੱਚ ਹੋਰ ਬੜਾ ਕੁਝ ਹੋ ਰਿਹਾ, ਹਿਮਾਚਲ ਦੇ ਵਿੱਚ ਡਰੱਗ ਫੈਕਟਰੀਆਂ ਨੇ, ਕਿੰਨਾ ਐਮਫੈਟਾਮਾਈਨ ਉਹਨਾਂ ਤੋਂ ਆਉਂਦਾ। ਇਹ ਇਹ ਜਾਂਚ ਦਾ ਵਿਸ਼ਾ ਹੈ, ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਇਸ ਗੱਲ ਤੇ ਗੌਰ ਕਰਨ ਤਾਂ ਇਹਨਾਂ ਨੂੰ ਪਤਾ ਲੱਗੇ।
ਚਲੋ ਡਾਕਟਰ ਸਾਹਿਬ, ਮਾਫੀ ਚਾਹੁੰਦਾ ਮੈਂ, ਥੋੜੀ ਮੇਰੀ ਤਬੀਅਤ ਠੀਕ ਨਹੀਂ ਹੈ। ਅੰਤ ਵਿੱਚ ਇੱਕ ਸਵਾਲ ਪੁੱਛਣਾ ਚਾਹੁੰਦਾ, ਉਹਦਾ ਮੈਨੂੰ ਜਵਾਬ ਦਿਓ। ਮਾਫੀ ਚਾਹੁੰਦਾ, ਮੈਂ ਮੈਂ ਥੋੜਾ ਠੀਕ ਨਹੀਂ ਹੈਗਾ ਅੱਜ।
ਅੱਛਾ
ਤੇ ਵੀ ਜਿਹੜਾ ਚਿੱਟਾ ਇੰਨਾ ਹੈ ਨਹੀਂ, ਯਾਨੀ ਕਿ ਤੁਸੀਂ ਮੰਨਦੇ ਹੋ ਨਾ ਵੀ ਸਰਕਾਰਾਂ ਦੇ ਵੱਲੋਂ ਜਾਂ ਪਿਛਲੀਆਂ ਸਰਕਾਰਾਂ ਵੱਲੋਂ punjab ਨੂੰ ਬਦਨਾਮ ਕੀਤਾ ਜਾ ਰਿਹਾ, ਖਾਸ ਕਰ ਜਵਾਨੀ ਨੂੰ?
ਹਾਂਜੀ, ਇਹ ਬਦਨਾਮ ਕੀਤਾ ਜਾ ਰਿਹਾ ਜੀ ਸਾਰੇ। ਇਹ ਚਿੱਟਾ ਇਹ ਚਿੱਟਾ ਕਰਦੇ ਕਿਵੇਂ ਨੇ, ਮੈਂ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜੇ ਕੋਈ ਗੱਲ ਹੁੰਦੀ ਆ ਉਹਦੇ ਵਿੱਚ ਜਾਂ ਤਾਂ ਕਲੀ ਮਿਲਾ ਦਿੰਦੇ ਨੇ, ਜਾਂ ਆਟਾ ਮਿਲਾ ਦਿੰਦੇ ਨੇ, ਜਾਂ ਦੁੱਧ ਵਧਾਉਣ ਵਾਲਾ ਜਿਹੜਾ ਪਾਊਡਰ ਹੁੰਦਾ ਐਗਰੀਮੈਨ ਉਹ ਵਧਾ ਦਿੰਦੇ ਨੇ, ਉੱਥੇ ਸੈਂਪਲ ਹੋਰ ਭਰ ਦਿੰਦੇ ਨੇ ਤੇ ਉਹ ਦਿਖਾ ਦਿੰਦੇ ਨੇ ਜੀ ਇੰਨਾ ਚਿੱਟਾ ਫੜ ਲਿਆ।
ਜ਼ਰੂਰ ਦੱਸ ਦਿਓ, ਦੱਸ ਦਿਓ। ਚਲੋ
ਮਤਲਬ ਇਹ ਚ ਉਹਦੇ ਵਿੱਚ ਕੁਝ ਨਹੀਂ ਹੁੰਦਾ।
ਚਲੋ ਡਾਕਟਰ ਸਾਹਿਬ, ਮੈਂ ਮਾਫੀ ਚਾਹੁੰਦਾ, ਤੁਸੀਂ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਮੈਂ ਦੁਬਾਰਾ ਦੁਬਾਰਾ ਕੱਲ੍ਹ ਤੁਹਾਡੇ ਨਾਲ ਇਸੇ ਮੁੱਦੇ ਤੇ ਘੱਟੋ ਘੱਟ ਇੱਕ ਘੰਟਾ ਡਿਬੇਟ ਕਰਾਂਗਾ, ਆਪਣਾ ਇੱਕ ਹੋਰ ਸਾਥੀ ਜੁੜਨਗੇ।
ਠੀਕ ਹੈ ਸਰ, thank you.
ਤੇ ਇਹ ਅਸੀਂ ਚਾਹੁੰਦੇ ਹਾਂ ਕਿ punjab ਦੀ ਨੌਜਵਾਨੀ ਬਚੇ। ਦੇਖੋ, ਤੁਹਾਡੇ ਵਰਗੇ ਭਰਾਵਾਂ ਦੇ ਸਾਥ ਦੀ ਸਾਨੂੰ ਲੋੜ ਹੈ ਜੀ, ਸਾਨੂੰ ਤੁਹਾਡੇ ਹਾਂ
ਧੰਨ ਠੀਕ ਹੈ ਜੀ। ਹਾਂਜੀ ਹਾਂਜੀ, ਸਾਰੇ ਇਹੀ ਚਾਹੁੰਦੇ ਆ ਜੀ, ਇਹੀ ਚਾਹੁੰਦੇ ਆ ਵੀ ਸਿਆਸੀ ਲੋਕ ਆਪਦੀਆਂ ਸਿਆਸਤਾਂ ਕਰੀ ਜਾਂਦੇ ਨੇ, ਨੌਜਵਾਨ ਜੇਲ੍ਹਾਂ 'ਚ ਨਰਕ ਭਰ ਭੋਗੀ ਜਾਂਦੇ ਨੇ, ਤੇ ਡੈਥਾਂ ਨੇ ਜਾਂ ਸ਼ਰਾਬਾਂ ਨੇ ਜਾਂ ਕਬਾਬਾਂ ਨੇ ਜਾਂ ਹੋਰ ਲਟਰੇ ਪਟਰੇ, ਉਹ ਸਾਰਾ ਕੁਝ ਉਵੇਂ ਦਾ ਉਵੇਂ ਚੱਲੀ ਜਾਂਦਾ।
ਹਾਂ
ਇਹ ਇਹ ਬੜੀ ਸੋਚਣ ਦਾ ਤੇ ਜਾਂਚ ਦਾ ਵਿਸ਼ਾ।
ਮੈਂ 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 ਤੁਹਾਨੂੰ ਇੱਕ ਅਪਡੇਟ ਦੇ ਦੇਣਾ ਕਿ ਆਪਣਾ ਚੈਨਲ ਭਗਵੰਤ ਮਾਨ ਸਾਹਿਬ ਦੇ ਜਿਹੜੇ ਮੀਡੀਆ ਸਲਾਹਕਾਰ ਪੰਨੂ ਜੀ ਨੇ, ਉਹ ਆਪਾਂ ਨੂੰ ਰੋਜ਼ ਆਪਣਾ ਚੈਨਲ ਵਾਚ ਕਰਦੇ ਆ, ਖਾਸ ਕਰ ਮੈਂ ਲਾਈਵ। ਮੈਂ ਸ਼ਾਮ ਨੂੰ ਉਹਨਾਂ ਨੂੰ ਇਹ ਗੱਲ ਲਿੰਕ ਜਾਏਗਾ, ਮੈਂ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗਾ। ਬਸ
ਹਾਂਜੀ ਠੀਕ ਹੈ ਜੀ, ਜੇ ਨੰਬਰ ਮਿਲਦਾ ਹੋਇਆ ਨੰਬਰ ਲੈ ਲਿਓ, ਆਪਾਂ ਗੱਲ ਕਰ ਲਿਓ।
ਮੈਂ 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 ਤੁਹਾਨੂੰ ਉਹ ਵੀ ਸੈਂਡ ਕਰ ਦਿੰਦਾ।
ਠੀਕ ਹੈ ਜੀ।
ਸ਼ੁਕਰੀਆ।
ਠੀਕ।
ਸੋ ਦੋਸਤੋ, ਇਹ ਸਾਡਾ ਜਿਹੜਾ ਅੱਜ ਦਾ ਮੁੱਦਾ ਸੀ, ਜਿਵੇਂ ਕਿ ਪੰਜਾਬ ਦੇ ਡੀਜੀਪੀ ਨੇ ਗੌਰਵ ਯਾਦਵ ਨੇ ਮੀਟਿੰਗ ਕੀਤੀ ਵੀ ਹੁਣ ਮੱਛੀਆਂ ਵੱਡੀਆਂ ਵੱਡੀਆਂ ਨਸ਼ੇ ਦੀਆਂ ਫੜਾਂਗੇ, ਤਾਂ ਜਿਹੜਾ ਸਾਡਾ ਮੁੱਦਾ ਸੀ ਵੀ ਨਸ਼ਾ ਵਰਸਿਸ ਚਿੱਟਾ, ਤੇ ਉਸ ਦੇ ਵਿੱਚ ਸੀ ਬਹਿਸ ਸਾਡੀ ਵੀ ਆਖਿਰਕਾਰ ਇੰਨਾ ਚਿੱਟਾ ਕਿਵੇਂ ਆ ਰਿਹਾ ਪਾਕਿਸਤਾਨ ਤੋਂ, ਸਾਢੇ ਤਿੰਨ ਕਰੋੜ ਰੁਪਏ ਦਾ ਚਿੱਟਾ ਕਿਵੇਂ ਆ ਰਿਹਾ, ਤੇ ਉਹ ਬੰਦੇ ਨੇ ਪਹਿਲਾਂ ਹੀ ਭੇਜਤਾ ਪਾਕਿਸਤਾਨ ਤੋਂ, ਇਹ ਵੀ ਹੈਰਾਨਗੀ ਹੁੰਦੀ ਹੈ। ਜਿਵੇਂ ਕਿ ਡਾਕਟਰ ਸਾਹਿਬ ਨੇ ਕਿਹਾ ਕਿ ਬਹੁਤ ਸਾਰੇ ਪਰਚੇ ਜਿਹੜੇ ਕਿ ਪੁਲਿਸ ਨੇ ਜੋ ਲਿਖਤਾ ਬਸ ਉਹੀ ਕੋਟਾ ਮੰਨਿਆ ਜਾਂਦਾ ਹੈ, ਮਾਨਯੋਗ ਕੋਰਟਾਂ ਵੀ ਕੋਈ ਫੈਸਲੇ ਕਰਨ ਵੇ ਦੇਖਦੇ ਨਹੀਂ, ਕਈ ਨੌਜਵਾਨਾਂ ਦੇ ਪਰਚੇ ਪਏ, ਉਹ ਸਜ਼ਾਵਾਂ ਕੱਟ ਰਹੇ ਨੇ, ਕਈ ਹਜੇ ਤੱਕ ਅੰਦਰ ਨੇ। ਪਰ ਦੋਸਤੋ, ਹੈਰਾਨਗੀ ਇਹ ਹੈ ਕਿ ਉਹਨਾਂ ਨੇ ਸਾਫ਼ ਕਿਹਾ ਕਿ ਇੰਨਾ ਪੈਸਾ ਜੇਕਰ ਇੱਥੋਂ ਚਿੱਟਾ ਆ ਰਿਹਾ ਤਾਂ ਇੱਥੇ ਕੋਈ ਵੱਡੇ ਮਗਰਮੱਛ ਹੈਗੇ ਨੇ ਜਿਹੜੇ ਸੱਤ ਸੱਤ ਅੱਠ ਅੱਠ ਕਰੋੜ ਰੁਪਇਆ ਖਰਚ ਰਹੇ ਨੇ, ਤਾਂ ਹੁਣ ਉਹ ਮਗਰਮੱਛਾਂ ਨੂੰ ਨੱਥ ਪਾਉਣ ਦੀ ਲੋੜ ਹੈ। ਅਸੀਂ ਭਗਵੰਤ ਮਾਨ ਸਰਕਾਰ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਠੀਕ ਹੈ, ਵਧੀਆ ਕੰਮ ਕਰ ਰਹੇ ਹੋ, ਨਸ਼ਾ ਤਸਕਰਾਂ ਘਰ ਤੋੜ ਰਹੇ ਹੋ, ਪਰ ਉਹ ਛੋਟੀਆਂ ਮੱਛੀਆਂ ਨੇ। ਜੇ ਤੁਹਾਡੀ ਸਰਕਾਰ ਵਾਕਈ ਦਮ ਹੈ ਤਾਂ ਜਿਹੜੇ ਵੱਡੇ ਵੱਡੇ ਮਗਰਮੱਛ ਹੈ ਉਹ ਕਾਬੂ ਕਰੋ ਤਾਂ ਕਿ ਲੋਕ ਤੁਹਾਡਾ ਸਨਮਾਨ ਕਰਨ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਮੈਨੂੰ ਹੁਣ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਦੁਬਾਰਾ ਮਿਲਾਂਗਾ ਕਿਸੇ ਹੋਰ ਲਾਈਵ।